ਅਫਸੋਸ ਦੀ ਗੱਲ ਹੈ, ਇੱਕ ਗੁਰੂ ਰਾਮ ਮਾਲਿਕ ਜਿਹੜੇ ਨੇ ਇੱਥੋਂ ਦੇ, ਇਹ ਦੁਕਾਨ ਦੇ, ਉਹਨਾਂ ਦੀ ਸਾਰੀ ਬਿਲਡਿੰਗ ਨੂੰ ਅੱਗ ਲੱਗ ਗਈ। ਪਹਿਲੇ ਇੱਕ ਦਿਨ ਤੇ ਇਹੀ ਲੱਗਾ ਵੀ ਅੱਗ ਲੱਗ ਗਈ, ਪਰ ਬਾਅਦ ਚ ਪਤਾ ਲੱਗਾ ਵੀ ਸੀਸੀਟੀਵੀ ਕੈਮਰਾਜ਼ ਦੇ ਵਿੱਚ ਇਹਨਾਂ ਨੇ ਕਿਸੇ ਬੰਦੇ ਨੂੰ, ਕਿਸੇ ਵਿਅਕਤੀ ਨੂੰ ਅੱਗ ਲਾਉਂਦੇ ਹੋਏ ਦੁਕਾਨ ਤੇ ਦੇਖਿਆ। ਪੁਲਿਸ ਨੂੰ, ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ ਤੇ ਪੁਲਿਸ ਤੋਂ ਸਾਨੂੰ ਇਹ ਪੂਰਾ ਸਹਿਯੋਗ ਵੀ ਮਿਲੇਗਾ ਔਰ ਕੱਲ੍ਹ ਤੱਕ ਉਹਨਾਂ ਨੇ, ਐਸਐਸਪੀ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਅਸੀਂ ਜਿਹੜਾ ਵੀ ਕਲਪ੍ਰਿਟ ਉਹਨੂੰ ਫੜ ਕੇ ਉਹ 'ਤੇ ਐਕਸ਼ਨ ਕਰਾਂਗੇ। ਬਾਕੀ ਇਹ ਬਹੁਤ ਮਾੜੀ ਗੱਲ ਹੈ ਵੀ ਇੱਕ ਛੋਟੀਆਂ-ਛੋਟੀਆਂ ਰੰਜਿਸ਼ ਦੇ ਵਿੱਚ ਕਿਸੇ ਦੀ ਲਾਈਫ ਨੂੰ ਇੱਕ ਥ੍ਰੈਟ ਹੈ। ਦੇਖੋ, ਕਿਸੇ ਦਾ ਘਰ ਹੀ ਸਾੜਨ ਵਾਲੀ ਗੱਲ ਹੈ, ਕਿਉਂਕਿ ਇਹਨਾਂ ਦੀ ਰਿਹਾਇਸ਼ ਵੀ ਸੀ। ਤੋ ਇਸ ਕਿਸਮ ਦਾ ਜਿਹੜੇ ਨੇ ਇਹ ਸ਼ਹਿਰਾਂ 'ਚ ਕੰਮ ਨਹੀਂ ਹੋਣੇ ਚਾਹੀਦੇ ਔਰ ਇਸ ਕਿਸਮ ਦੇ ਇਨਸਾਨ ਨੇ ਜੇਕਰ ਮਾੜੀ ਗੱਲ ਕੀਤੀ ਹੈ ਤਾਂ ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਜਿਨ੍ਹਾਂ ਦਾ ਨੁਕਸਾਨ ਹੋਇਆ, ਉਸ ਦੇ ਮੁਤੱਲਕ ਅਸੀਂ ਸ਼ਹਿਰ ਵਾਲੇ ਸਾਰੇ ਬੈਠ ਕੇ ਸਲਾਹ ਮਸ਼ਵਰਾ ਕਰਕੇ ਉਹਨਾਂ ਦੀ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਅਫਸੋਸ ਦੀ ਗੱਲ ਹੈ, ਇੱਕ ਗੁਰੂ ਰਾਮ ਮਾਲਿਕ ਜਿਹੜੇ ਨੇ ਇੱਥੋਂ ਦੇ, ਇਹ ਦੁਕਾਨ ਦੇ, ਉਹਨਾਂ ਦੀ ਸਾਰੀ ਬਿਲਡਿੰਗ ਨੂੰ ਅੱਗ ਲੱਗ ਗਈ। ਪਹਿਲੇ ਇੱਕ ਦਿਨ ਤੇ ਇਹੀ ਲੱਗਾ ਵੀ ਅੱਗ ਲੱਗ ਗਈ, ਪਰ ਬਾਅਦ ਚ ਪਤਾ ਲੱਗਾ ਵੀ ਸੀਸੀਟੀਵੀ ਕੈਮਰਾਜ਼ ਦੇ ਵਿੱਚ ਇਹਨਾਂ ਨੇ ਕਿਸੇ ਬੰਦੇ ਨੂੰ, ਕਿਸੇ ਵਿਅਕਤੀ ਨੂੰ ਅੱਗ ਲਾਉਂਦੇ ਹੋਏ ਦੁਕਾਨ ਤੇ ਦੇਖਿਆ। ਪੁਲਿਸ ਨੂੰ, ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ ਤੇ ਪੁਲਿਸ ਤੋਂ ਸਾਨੂੰ ਇਹ ਪੂਰਾ ਸਹਿਯੋਗ ਵੀ ਮਿਲੇਗਾ ਔਰ ਕੱਲ੍ਹ ਤੱਕ ਉਹਨਾਂ ਨੇ, ਐਸਐਸਪੀ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਅਸੀਂ ਜਿਹੜਾ ਵੀ ਕਲਪ੍ਰਿਟ ਉਹਨੂੰ ਫੜ ਕੇ ਉਹ 'ਤੇ ਐਕਸ਼ਨ ਕਰਾਂਗੇ। ਬਾਕੀ ਇਹ ਬਹੁਤ ਮਾੜੀ ਗੱਲ ਹੈ ਵੀ ਇੱਕ ਛੋਟੀਆਂ-ਛੋਟੀਆਂ ਰੰਜਿਸ਼ ਦੇ ਵਿੱਚ ਕਿਸੇ ਦੀ ਲਾਈਫ ਨੂੰ ਇੱਕ ਥ੍ਰੈਟ ਹੈ। ਦੇਖੋ, ਕਿਸੇ ਦਾ ਘਰ ਹੀ ਸਾੜਨ ਵਾਲੀ ਗੱਲ ਹੈ, ਕਿਉਂਕਿ ਇਹਨਾਂ ਦੀ ਰਿਹਾਇਸ਼ ਵੀ ਸੀ। ਤੋ ਇਸ ਕਿਸਮ ਦਾ ਜਿਹੜੇ ਨੇ ਇਹ ਸ਼ਹਿਰਾਂ 'ਚ ਕੰਮ ਨਹੀਂ ਹੋਣੇ ਚਾਹੀਦੇ ਔਰ ਇਸ ਕਿਸਮ ਦੇ ਇਨਸਾਨ ਨੇ ਜੇਕਰ ਮਾੜੀ ਗੱਲ ਕੀਤੀ ਹੈ ਤਾਂ ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਜਿਨ੍ਹਾਂ ਦਾ ਨੁਕਸਾਨ ਹੋਇਆ, ਉਸ ਦੇ ਮੁਤੱਲਕ ਅਸੀਂ ਸ਼ਹਿਰ ਵਾਲੇ ਸਾਰੇ ਬੈਠ ਕੇ ਸਲਾਹ ਮਸ਼ਵਰਾ ਕਰਕੇ ਉਹਨਾਂ ਦੀ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਅਫਸੋਸ ਦੀ ਗੱਲ ਹੈ, ਇੱਕ ਗੁਰੂ ਰਾਮ ਮਾਲਿਕ ਜਿਹੜੇ ਨੇ ਇੱਥੋਂ ਦੇ, ਇਹ ਦੁਕਾਨ ਦੇ, ਉਹਨਾਂ ਦੀ ਸਾਰੀ ਬਿਲਡਿੰਗ ਨੂੰ ਅੱਗ ਲੱਗ ਗਈ। ਪਹਿਲੇ ਇੱਕ ਦਿਨ ਤੇ ਇਹੀ ਲੱਗਾ ਵੀ ਅੱਗ ਲੱਗ ਗਈ, ਪਰ ਬਾਅਦ ਚ ਪਤਾ ਲੱਗਾ ਵੀ ਸੀਸੀਟੀਵੀ ਕੈਮਰਾਜ਼ ਦੇ ਵਿੱਚ ਇਹਨਾਂ ਨੇ ਕਿਸੇ ਬੰਦੇ ਨੂੰ, ਕਿਸੇ ਵਿਅਕਤੀ ਨੂੰ ਅੱਗ ਲਾਉਂਦੇ ਹੋਏ ਦੁਕਾਨ ਤੇ ਦੇਖਿਆ। ਪੁਲਿਸ ਨੂੰ, ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ ਤੇ ਪੁਲਿਸ ਤੋਂ ਸਾਨੂੰ ਇਹ ਪੂਰਾ ਸਹਿਯੋਗ ਵੀ ਮਿਲੇਗਾ ਔਰ ਕੱਲ੍ਹ ਤੱਕ ਉਹਨਾਂ ਨੇ, ਐਸਐਸਪੀ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਅਸੀਂ ਜਿਹੜਾ ਵੀ ਕਲਪ੍ਰਿਟ ਉਹਨੂੰ ਫੜ ਕੇ ਉਹ 'ਤੇ ਐਕਸ਼ਨ ਕਰਾਂਗੇ। ਬਾਕੀ ਇਹ ਬਹੁਤ ਮਾੜੀ ਗੱਲ ਹੈ ਵੀ ਇੱਕ ਛੋਟੀਆਂ-ਛੋਟੀਆਂ ਰੰਜਿਸ਼ ਦੇ ਵਿੱਚ ਕਿਸੇ ਦੀ ਲਾਈਫ ਨੂੰ ਇੱਕ ਥ੍ਰੈਟ ਹੈ। ਦੇਖੋ, ਕਿਸੇ ਦਾ ਘਰ ਹੀ ਸਾੜਨ ਵਾਲੀ ਗੱਲ ਹੈ, ਕਿਉਂਕਿ ਇਹਨਾਂ ਦੀ ਰਿਹਾਇਸ਼ ਵੀ ਸੀ। ਤੋ ਇਸ ਕਿਸਮ ਦਾ ਜਿਹੜੇ ਨੇ ਇਹ ਸ਼ਹਿਰਾਂ 'ਚ ਕੰਮ ਨਹੀਂ ਹੋਣੇ ਚਾਹੀਦੇ ਔਰ ਇਸ ਕਿਸਮ ਦੇ ਇਨਸਾਨ ਨੇ ਜੇਕਰ ਮਾੜੀ ਗੱਲ ਕੀਤੀ ਤਾਂ ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਜਿਨ੍ਹਾਂ ਦਾ ਨੁਕਸਾਨ ਹੋਇਆ, ਉਸ ਦੇ ਮੁਤੱਲਕ ਅਸੀਂ ਸ਼ਹਿਰ ਵਾਲੇ ਸਾਰੇ ਬੈਠ ਕੇ ਸਲਾਹ ਮਸ਼ਵਰਾ ਕਰਕੇ ਉਹਨਾਂ ਦੀ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਹ ਅਫਸੋਸ ਦੀ ਗੱਲ ਹੈ, ਇੱਕ ਗੁਰੂ ਰਾਮ ਮਾਲਿਕ ਜਿਹੜੇ ਨੇ ਇੱਥੋਂ ਦੇ ਇਹ ਦੁਕਾਨ ਦੇ, ਉਹਨਾਂ ਦੀ ਸਾਰੀ ਬਿਲਡਿੰਗ ਨੂੰ ਅੱਗ ਲੱਗ ਗਈ। ਪਹਿਲੇ ਇੱਕ ਦਿਨ ਤੇ ਇਹੀ ਲੱਗਾ ਵੀ ਅੱਗ ਲੱਗ ਗਈ, ਪਰ ਬਾਅਦ ਚ ਪਤਾ ਲੱਗਾ ਵੀ ਸੀਸੀਟੀਵੀ ਕੈਮਰਾਜ਼ ਦੇ ਵਿੱਚ ਇਹਨਾਂ ਨੇ ਕਿਸੇ ਬੰਦੇ ਨੂੰ, ਕਿਸੇ ਵਿਅਕਤੀ ਨੂੰ ਅੱਗ ਲਾਉਂਦੇ ਹੋਏ ਦੁਕਾਨ ਤੇ ਦੇਖਿਆ। ਪੁਲਿਸ ਨੂੰ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ ਤੇ ਪੁਲਿਸ ਤੋਂ ਸਾਨੂੰ ਇਹ ਪੂਰਾ ਸਹਿਯੋਗ ਵੀ ਮਿਲੇਗਾ ਔਰ ਕੱਲ ਤੱਕ ਉਹਨਾਂ ਨੇ, ਐਸਐਸਪੀ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਅਸੀਂ ਜਿਹੜਾ ਵੀ ਕਲਪ੍ਰਿਟ ਉਹਨੂੰ ਫੜ ਕੇ ਉਹ ਤੇ ਐਕਸ਼ਨ ਕਰਾਂਗੇ। ਬਾਕੀ ਇਹ ਬਹੁਤ ਮਾੜੀ ਗੱਲ ਹੈ ਵੀ ਇੱਕ ਛੋਟੀਆਂ ਛੋਟੀਆਂ ਰੰਜਿਸ਼ ਦੇ ਵਿੱਚ ਕਿਸੇ ਦੀ ਲਾਈਫ ਨੂੰ ਇੱਕ ਥ੍ਰੈਟ ਹੈ। ਦੇਖੋ, ਕਿਸੇ ਦਾ ਘਰ ਹੀ ਸਾੜਨ ਵਾਲੀ ਗੱਲ ਹੈ, ਕਿਉਂਕਿ ਇਹਨਾਂ ਦੀ ਰਿਹਾਇਸ਼ ਵੀ ਸੀ। ਤੋ ਇਸ ਕਿਸਮ ਦਾ ਜਿਹੜੇ ਨੇ ਇਹ ਸ਼ਹਿਰਾਂ 'ਚ ਕੰਮ ਨਹੀਂ ਹੋਣੇ ਚਾਹੀਦੇ ਔਰ ਇਸ ਕਿਸਮ ਦੇ ਇਨਸਾਨ ਨੇ ਜੇਕਰ ਮਾੜੀ ਗੱਲ ਕੀਤੀ ਤਾਂ ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਜਿਨ੍ਹਾਂ ਦਾ ਨੁਕਸਾਨ ਹੋਇਆ, ਉਸ ਦੇ ਮੁਤੱਲਕ ਅਸੀਂ ਸ਼ਹਿਰ ਵਾਲੇ ਸਾਰੇ ਬੈਠ ਕੇ ਸਲਾਹ ਮਸ਼ਵਰਾ ਕਰਕੇ ਉਹਨਾਂ ਦੀ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।